ਸਤਿ ਸ੍ਰੀ ਅਕਾਲ ਵੀਰ ਜੀ, ਅੱਜ ਉੱਪੜੇ ਆ ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ, ਲੱਖੇ ਵੀਰ ਹੁਣਾਂ ਕੋ ਉੱਪੜੇ ਆ। ਬਹੁਤ ਹੀ ਚੰਗੀ ਵੈੜ, ਚਾਰ ਦੰਦ ਮੂੰਹੋਂ, ਪਹਿਲਣ ਸੂਏ, 25 ਪਲੱਸ ਵਾਲੀ। ਚਲੋ ਪੁੱਛਦੇ ਆ ਲੱਖੇ ਵੀਰ ਨੂੰ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਜੋ?
ਵਧੀਆ ਵਧੀਆ, ਠੀਕ ਠਾਕ।
ਕੀ ਡਿਟੇਲ ਹੈ ਵੈੜ ਦੀ?
ਇਹ ਵੀਰ ਜੀ ਪਹਿਲਾ ਸੂਆ ਵੈੜ ਸੂਣ ਜਾ ਰਹੀ ਆ।
ਹਾਂਜੀ।
ਅੱਜ ਸੂ ਪੈਣੀ, ਘੰਟੇ ਕੁ ਤੱਕ ਸੂ ਪੈਣੀ।
ਹਾਂਜੀ।
ਬੜੀ ਚੰਗੀ ਵੀਰ ਜੀ ਵੱਛੀ ਆ।
ਹਾਂਜੀ।
ਦੁੱਧ ਵੀਰ ਜੀ ਵੱਛੀ ਨਾਰਮਲ 25-26 ਕਿਲੋ ਦੁੱਧ ਚ।
ਖੋਲ ਕੇ ਵਿਖਾਓ ਵੀਰ ਜੀ। ਬਹੁਤ ਹੀ ਚੰਗੀ ਵੈੜ, ਸਾਫ ਸੁਥਰੀ। 27-28 ਲੀਟਰਾਂ ਵਾਲੀ ਵੈੜ ਹੈ ਵੱਡੀ। ਲੈ ਆਓ, ਲੈ ਆਓ ਵੀਰ ਜੀ। ਵੱਡੀ ਵੈੜ ਹੈ ਵੀਰ ਜੀ। ਕੀ ਰੇਟ ਹੈ ਵੀਰ ਜੀ ਇਹਦਾ?
ਇਹ ਵੀਰ ਜੀ ਮੁੱਲ ਭਾਵੇਂ 80 85 ਜੋ ਮਰਜ਼ੀ ਕਰੀਏ, ਹਾਂ ਨਾ ਵੈੜ 75,000 ਦੀ।
75,000 ਦੀ ਦੇ ਦੋਗੇ?
75,000।
ਕਰ ਦੋਗੇ ਮਾਣ ਤਾਣ?
ਕਰ ਦਾਂਗੇ ਥੋੜਾ ਬਹੁਤਾ ਛੋਟ ਛਾੜ।
ਦੂਜੀ ਵੈੜ ਦੀ ਡਿਟੇਲ ਦੱਸੋ ਵੀਰ ਜੀ।
ਦੂਜੀਆਂ ਇਹ ਖਲੋਇਆ, ਅੱਜ ਸੂਈਆਂ ਐ, 2-4 ਦਿਨ ਸਾਂਭ ਲੈਂਦੇ।